Hello, welcome student, ਸਤਿ ਸ਼੍ਰੀ ਅਕਾਲ। ਤੁਹਾਡਾ ਸਭ ਦਾ ਸਵਾਗਤ ਹੈ ਜੀ Study skills vlog ਵਿੱਚ। ਲਾਇਬ੍ਰੇਰੀ ਨਾਲ ਰਿਲੇਟਡ ਜੋ ਆਪਾਂ MCQ ਦੀ ਸੀਰੀਜ਼ ਸਟਾਰਟ ਕੀਤੀ ਹੈ, ਉਹਦੇ ਨੈਕਸਟ MCQ ਕਰਨ ਜਾ ਰਹੇ ਹਾਂ। ਤੁਸੀਂ ਪੰਜਾਬ library, library restorer, assistant library ਜਾਂ ਕੋਈ ਵੀ ਲਾਇਬ੍ਰੇਰੀ ਦਾ ਐਗਜ਼ਾਮ ਦੇਣਾ ਹੋਵੇ, UGC NET ਲਈ ਵੀ ਇਹ ਇੰਪੋਰਟੈਂਟ MCQ ਨੇ। ਹਾਂਜੀ, ਸਟਾਰਟ ਕਰਦੇ ਹਾਂ ਜੀ ਆਪਾਂ। ਫਸਟ ਕੁਐਸਚਨ ਹੈ ਆਪਣਾ, ਭਾਰਤ ਦਾ ਰਾਸ਼ਟਰੀ ਪੁਸਤਕਾਲਿਆ ਕਿੱਥੇ ਸਥਿਤ ਹੈ? Where is the National Library of Indian settled? ਹਾਂਜੀ, ਆਪਸ਼ਨ ਨੇ ਦਿੱਲੀ, ਗੁਜਰਾਤ, ਕਲਕੱਤਾ ਜਾਂ ਰਾਜਸਥਾਨ। ਭਾਰਤ ਦਾ ਰਾਸ਼ਟਰੀ ਪੁਸਤਕਾਲਿਆ ਕਿੱਥੇ ਸਥਿਤ ਹੈ? ਤਾਂ ਹਾਂਜੀ, ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ 3, ਕਲਕੱਤਾ ਵਿੱਚ। Option number 3, Kolkata is the right answer. Next question, ਸਾਰਵਜਨਿਕ ਪੁਸਤਕਾਲਿਆਂ ਦਾ ਪ੍ਰਮੁੱਖ ਆਮਦਨ ਦਾ ਸਾਧਨ ਕੀ ਹੈ? What is the main source of income for public libraries? ਹਾਂਜੀ, donation, earn from book sale, library cess ਜਾਂ ਨਨ ਆਫ these, ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਸਾਰਵਜਨਿਕ ਪੁਸਤਕਾਲਿਆਂ ਦੇ ਪ੍ਰਮੁੱਖ ਆਮਦਨ ਦਾ ਸਾਧਨ ਕੀ ਹੈ ਜੀ? ਉਹਦਾ ਰਾਈਟ ਆਨਸਰ ਹੈ ਆਪਸ਼ਨ ਨੰਬਰ 3, ਲਾਇਬ੍ਰੇਰੀ ਕੇਸਿਸ। ਸਾਰਵਜਨਿਕ ਪੁਸਤਕਾਲਿਆਂ ਦੀ ਪ੍ਰਮੁੱਖ ਆਮਦਨ ਦਾ ਸਾਧਨ ਕੀ ਹੈ ਜੀ? Library cases, option number 3 ਇਹਦਾ ਰਾਈਟ ਆਨਸਰ ਹੈ ਜੀ। ਨੈਕਸਟ ਕੁਐਸਚਨ, 1918 ਦਾ ਪਹਿਲਾ ਪੁਸਤਕਾਲਿਆ ਅਖਿਲ ਸੰਮੇਲਨ ਕਿੱਥੇ ਹੋਇਆ? The first All Indian Conference of the Librarians in 1918। Option ਹੈ ਜੀ ਲਾਹੌਰ, ਗੁਜਰਾਤ, ਦਿੱਲੀ ਜਾਂ ਕਾਨਪੁਰ। ਤਾਂ ਹਾਂਜੀ, ਇਹਦਾ ਸਹੀ ਉੱਤਰ ਹੈ ਜੀ ਆਪਸ਼ਨ ਨੰਬਰ ਫਸਟ, ਲਾਹੌਰ ਵਿੱਚ। 1918 ਦਾ ਪਹਿਲਾ ਪੁਸਤਕਾਲਿਆ ਅਖਿਲ ਸੰਮੇਲਨ ਹੋਇਆ ਸੀ ਜੀ ਲਾਹੌਰ ਵਿੱਚ। ਆਪਸ਼ਨ ਨੰਬਰ ਫਸਟ ਰਾਈਟ ਹੈ ਜੀ। ਅੱਗੇ next question, the first All Indian Public Library Conference, ਪਹਿਲੀ All Indian Public Library Conference ਕਿੱਥੇ ਹੋਈ? ਆਪਸ਼ਨ ਹੈ ਜੀ ਦਿੱਲੀ, ਜੈਪੁਰ, ਕਾਨਪੁਰ ਜਾਂ ਮਦਰਾਸ ਵਿੱਚ। ਪਹਿਲੀ All Indian Public Library Conference ਕਿੱਥੇ ਹੋਈ ਸੀ? ਹਾਂਜੀ, ਸਹੀ ਉੱਤਰ ਦੱਸੋ ਜੀ ਇਸ ਦਾ। ਹਾਂਜੀ, ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ 4, ਮਦਰਾਸ ਵਿੱਚ। ਆਪਸ਼ਨ ਨੰਬਰ 4, ਮਦਰਾਸ ਵਿੱਚ 1934 ਵਿੱਚ ਹੋਈ ਸੀ ਜੀ। ਹਾਂਜੀ, ਨਾਲ ਨਾਲ ਨੋਟ ਕਰਦੇ ਜਾਓ, ਇੰਪੋਰਟੈਂਟ ਕੁਐਸਚਨ ਹੈ ਜੀ ਇਹ ਲਾਇਬ੍ਰੇਰੀ ਦੇ ਲਈ। ਜਿਨ੍ਹਾਂ ਨੂੰ ਵੀਡੀਓ ਵਧੀਆ ਲੱਗ ਰਹੀ ਹੈ, ਲਾਈਕ ਐਂਡ ਸ਼ੇਅਰ ਵੀ ਕਰੋ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, Study skills vlog ਨੂੰ ਸਬਸਕ੍ਰਾਈਬ ਕਰ ਲਓ ਜੀ। ਨੈਕਸਟ ਕੁਐਸਚਨ, ਸਭ ਤੋਂ ਪਹਿਲਾਂ ਕੈਟਾਲੌਗ ਦੇ ਰੂਲ ਕਿਸ ਨੇ ਬਣਾਏ? ਸਭ ਤੋਂ ਪਹਿਲਾਂ ਕੈਟਾਲੌਗ ਦੇ ਰੂਲ ਕਿਸ ਨੇ ਬਣਾਏ? ਹਾਂਜੀ, ਇਸ ਦੇ ਆਪਸ਼ਨ ਨੇ ਜੀ ਐਂਥਨੀ ਪੈਂਜੀ ਨੇ, WCC ਸਈਅਰਸ ਨੇ, ਸੀ.ਏ. ਕਟਰਜ਼ ਨੇ ਜਾਂ ਡਾਕਟਰ ਰੰਗਾਨਾਥਨ ਨੇ? ਹਾਂਜੀ, ਤਾਂ ਇਹਦਾ ਸਹੀ ਉੱਤਰ ਹੈ ਜੀ ਆਪਸ਼ਨ ਨੰਬਰ ਫਸਟ, ਐਂਥਨੀ ਪੈਂਜੀ ਨੇ। ਸਭ ਤੋਂ ਪਹਿਲਾਂ ਕੈਟਾਲੌਗ ਦੇ ਰੂਲ ਬਣਾਏ ਸੀ ਜੀ ਐਂਥਨੀ ਪੈਂਜੀ ਨੇ। ਆਪਸ਼ਨ ਨੰਬਰ ਫਸਟ ਇਹਦਾ ਰਾਈਟ ਆਨਸਰ ਹੈ ਜੀ। ਨੈਕਸਟ ਕੁਐਸਚਨ, ਕੈਟਾਲੌਗ ਸਿਧਾਂਤ ਅਤੇ ਅਭਿਆਸ ਦਾ ਲੇਖਕ ਹੈ। ਕੈਟਾਲੌਗ ਥਿਊਰੀ ਐਂਡ ਪ੍ਰੈਕਟਿਸ, ਉਹਨਾਂ ਦਾ ਆਥਰ ਕੌਣ ਹੈ ਜੀ? ਉਹਨਾਂ ਦਾ ਲੇਖਕ ਕੌਣ ਹੈ? ਆਪਸ਼ਨ ਹੈ ਜੀ ਸੀ.ਏ. ਕਟਰ, ਸੀ.ਜੀ. ਵਿਸ਼ਵਨਾਥ, ਮੈਲਵਨ ਡੇਵੀ ਜਾਂ ਡਾਕਟਰ ਰੰਗਾਨਾਥਨ। ਤਾਂ ਹਾਂਜੀ, ਇਹਦਾ ਸਹੀ ਉੱਤਰ ਹੈ ਜੀ option number second, C.G. Vishwanath. Option number second, C.G. Vishwanath is the right answer. Next question, accession register ਵਿੱਚ ਕਿੰਨੇ ਕਾਲਮ ਹੁੰਦੇ ਹਨ? ਐਕਸੈਸ਼ਨ ਰਜਿਸਟਰ ਵਿੱਚ ਕਿੰਨੇ ਕਾਲਮ ਹੁੰਦੇ ਹਨ? ਆਪਸ਼ਨ ਹੈ ਜੀ 16, 12, 13 ਜਾਂ 14। ਤਾਂ ਹਾਂਜੀ, ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ 4, 14 ਕਾਲਮ ਹੁੰਦੇ ਆ ਜੀ ਐਕਸੈਸ਼ਨ ਰਜਿਸਟਰ ਦੇ 14 ਕਾਲਮ। ਹਾਂਜੀ, ਇਹ ਮੈਂ ਤੁਹਾਨੂੰ ਡਿਟੇਲ 'ਚ ਥਿਊਰੀ ਦੇ ਟੌਪਿਕ ਕਰਵਾਉਂਗੀ। ਨੈਕਸਟ ਕੁਐਸਚਨ, ਡਾਕਟਰ ਰੰਗਾਨਾਥਨ ਦੇ ਸਪਾਈਲਰ ਆਫ ਸਾਇੰਟੀਫਿਕ ਮੈਥਡ ਦੇ ਕਿੰਨੇ ਭਾਗ ਹਨ? ਆਪਸ਼ਨ ਹੈ ਜੀ 3, 2, 4 ਜਾਂ 1। ਡਾਕਟਰ ਰੰਗਾਨਾਥਨ ਦੇ ਸਪਾਇਰਲ ਆਫ ਸਾਇੰਟੀਫਿਕ ਮੈਥਡ ਦੇ, ਸਾਇੰਟੀਫਿਕ ਸੌਰੀ ਮੈਥਡ ਦੇ ਕਿੰਨੇ ਭਾਗ ਹਨ? ਤਾਂ ਉਹਦੇ ਭਾਗ ਹਨ ਜੀ 4। ਕਿਹੜੇ ਕਿਹੜੇ ਹਨ? ਨੋਟ ਕਰ ਲਓ ਜੀ ਇਹ। ਹਾਂਜੀ, ਉਹਦੇ ਚਾਰ ਭਾਗ ਨੇ ਜੀ, ਅਸੈਂਡੈਂਟ, ਨਦਰ, ਜੀਨਥ ਐਂਡ ਡੀਸੈਂਡੈਂਟ। ਹਾਂਜੀ, ਇਹ ਥਿਊਰੀ ਦੇ ਟੌਪਿਕ ਨੇ ਜੀ ਤੁਹਾਡੇ। ਡਾਕਟਰ ਰੰਗਾਨਾਥਨ ਦੇ ਸਪਾਇਰਲਰ ਆਫ ਸਾਇੰਟੀਫਿਕ ਮੈਥਡ ਦੇ ਕਿੰਨੇ ਭਾਗ ਨੇ? ਤਾਂ ਆਪਸ਼ਨ ਨੰਬਰ 3, ਚਾਰ ਭਾਗ ਇਹਦਾ ਰਾਈਟ ਆਨਸਰ ਹੈ ਜੀ। ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ ਆਪਾਂ। ਕਿਸੇ ਮਾਰਸ MRC ਦੇ ਰਿਕਾਰਡ ਵਿੱਚ ਕਿਹੜੇ-ਕਿਹੜੇ ਭਾਗ ਹੁੰਦੇ ਹਨ? ਕਿੰਨੇ ਭਾਗ ਹੁੰਦੇ ਹਨ? ਆਪਸ਼ਨ ਨੇ ਜੀ 3, 4, 2 ਜਾਂ 5। ਤਾਂ ਹਾਂਜੀ, ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਫਸਟ, ਤਿੰਨ ਭਾਗ ਹੁੰਦੇ ਆ। ਕਿਹੜੇ-ਕਿਹੜੇ? Directory, leader, variable field. ਮਰਸ ਦੇ ਕਿੰਨੇ ਭਾਗ ਹੁੰਦੇ ਆ? ਤਾਂ ਤਿੰਨ ਭਾਗ ਹੁੰਦੇ ਆ। ਕਿਹੜੇ-ਕਿਹੜੇ? ਡਾਇਰੈਕਟਰੀ, ਲੀਡਰ ਤੇ ਵੇਰੀਏਬਲ ਫੀਲਡ। ਨੋਟ ਕਰਦੇ ਜਾਓ ਨਾਲ ਨਾਲ। ਨੈਕਸਟ ਕੁਐਸਚਨ, ਕੋਲਨ ਵਰਗੀਕਰਨ ਸਕੀਮ ਕਦੋਂ ਸ਼ੁਰੂ ਕੀਤੀ? ਕੋਲਨ ਵਰਗੀਕਰਨ ਸਕੀਮ ਕਦੋਂ ਸ਼ੁਰੂ ਕੀਤੀ ਗਈ ਹੈ? ਆਪਸ਼ਨ ਹੈ ਜੀ 1902 ਵਿੱਚ, 1922 ਵਿੱਚ, 1911 ਵਿੱਚ ਜਾਂ 1933 ਵਿੱਚ। ਤਾਂ ਹਾਂਜੀ, ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ 4, 1933 ਵਿੱਚ। ਹਾਂਜੀ, ਹੋਪ ਕਰਦੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ। ਨੈਕਸਟ ਵੀਡੀਓ ਵਿੱਚ ਮੈਂ ਤੁਹਾਨੂੰ ਅਗਲੇ MCQ ਕਰਾਉਂਗੀ। Thank you student.